Channel The R N News ਵੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸਵਾਗਤ ਕਰਦਾ ਹਾਂ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਪੂਰੇ ਭਾਰਤ ਦੇ ਅੰਦਰ ਲੋਕਾਂ ਵੱਲੋਂ ਵੋਟਾਂ ਪਾਈਆਂ ਗਈਆਂ ਹਨ। ਆਖਰੀ ਗੇੜ ਦੇ ਵਿੱਚ, ਸੱਤਵੇਂ ਗੇੜ ਦੇ ਵਿੱਚ ਪੰਜਾਬ ਦੇ ਅੰਦਰ ਵੋਟਾਂ ਹੋ ਰਹੀਆਂ ਹਨ। ਬਟਾਲੇ ਤੋਂ ਲਾਈਵ ਤਸਵੀਰਾਂ ਤੁਹਾਨੂੰ ਵਿਖਾਉਣ ਜਾ ਰਹੇ ਹਾਂ, ਜਿੱਥੇ ਲੋਕਾਂ ਵਿੱਚ ਕਾਫੀ ਰੁਝਾਨ ਵੇਖਣ ਨੂੰ ਮਿਲ ਰਿਹਾ ਹੈ। ਲੋਕ ਲੰਬੀਆਂ ਲੰਬੀਆਂ ਕਤਾਰਾਂ ਵਿੱਚ ਲੱਗ ਕੇ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕਰ ਰਹੇ ਹਨ। ਇੱਥੇ ਸਾਡੇ ਵੱਲੋਂ ਕੁਝ ਵਿਅਕਤੀਆਂ ਨਾਲ ਗੱਲਬਾਤ ਕੀਤੀ ਗਈ ਹੈ, ਵੋਟਰਾਂ ਨਾਲ ਗੱਲਬਾਤ ਕੀਤੀ ਗਈ ਹੈ, ਜਿਨ੍ਹਾਂ ਵੱਲੋਂ ਕਿਹਾ ਗਿਆ ਹੈ ਅਤੇ ਇਹ ਮੈਸੇਜ ਦਿੱਤਾ ਗਿਆ ਹੈ ਕਿ ਲੋਕਤੰਤਰ ਦੇ ਅੰਦਰ ਵੋਟ ਪਾਉਣਾ ਇੱਕ ਵੱਡਾ ਅਧਿਕਾਰ ਹੈ। ਉਹਨਾਂ ਨੇ ਕਿਹਾ ਕਿ ਸਾਡੀ ਵੋਟ ਪਾ ਕੇ ਆਪਣੀ ਸਰਕਾਰ ਚੁਣਦੇ ਹਾਂ, ਜਿਹੜੀ ਸਰਕਾਰ ਸਾਡੇ ਕੰਮ ਕਰਦੀ ਹੈ। ਉਹਨਾਂ ਨੇ ਸਾਰਿਆਂ ਨੂੰ ਅਪੀਲ ਕੀਤੀ ਹੈ ਕਿ ਸਾਡੇ ਵੱਲੋਂ ਵੋਟ ਜ਼ਰੂਰ ਕਰਨੀ ਚਾਹੀਦੀ ਹੈ। ਤੁਹਾਨੂੰ ਕੋਈ ਲਾਈਵ ਤਸਵੀਰਾਂ ਵਿਖਾਉਣ ਜਾ ਰਹੇ ਹਾਂ, ਵੇਖਦੇ ਰਹੋ ਚੈਨਲ ਦਾ ਆਰ ਐਨ ਨਿਊਜ਼।
ਜਿਨ੍ਹਾਂ ਨੇ ਅੱਜ ਫਸਟ ਟਾਈਮ ਵੋਟ ਪਾਈ ਆ, ਆਓ ਉਹਨਾਂ ਨਾਲ ਗੱਲਬਾਤ ਕਰਕੇ ਜਾਣਨ ਦੀ ਕੋਸ਼ਿਸ਼ ਕਰਕੇ ਆ ਕਰਦੇ ਹਾਂ ਕਿ ਉਹਨਾਂ ਨੂੰ ਕਿਵੇਂ ਦਾ ਲੱਗਾ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ?
ਰਾਧਿਕਾ।
ਮੈਮ, ਤੁਸੀਂ ਅੱਜ ਫਸਟ ਟਾਈਮ ਵੋਟ ਪਾਈ ਹੈ?
ਹਾਂਜੀ।
ਕਿਵੇਂ ਦਾ ਲੱਗਾ ਤੁਹਾਨੂੰ?
ਬਹੁਤ ਵਧੀਆ ਲੱਗ ਰਿਹਾ ਫਸਟ ਟਾਈਮ ਵੋਟ ਪਾ ਕੇ। ਅੰਦਰ ਮੈਂ ਦੇਖਿਆ ਸਿਕਿਉਰਿਟੀ ਬਹੁਤ ਟਾਈਟ ਸੀਗੀ, ਭੀੜ ਵੀ ਹੈਗੀ ਬਟ ਇੰਨੀ ਨਹੀਂ ਹੈਗੀ, ਬਟ ਮੈਨੂੰ ਬਹੁਤ ਵਧੀਆ ਲੱਗਿਆ ਵੋਟ ਪਾ ਕੇ ਕਿਉਂਕਿ ਮੈਂ ਫਸਟ ਟਾਈਮ ਪਾਣ ਆਈ ਹਾਂ।
ਮੈਮ, ਤੁਸੀਂ ਆਪਣੀ ਵੋਟ ਦੇ ਅਧਿਕਾਰ ਦਾ ਇਸਤੇਮਾਲ ਅੱਜ ਕੀਤਾ ਆ।
ਹਾਂਜੀ।
ਅ, ਕੀ ਕਹਿਣਾ ਚਾਹੋਗੇ, ਜਿਹੜੀ ਵੀ ਸਰਕਾਰ ਬਣਦੀ ਆ, ਮੈਨੂੰ ਨਹੀਂ ਪਤਾ ਤੁਸੀਂ ਕਿਹਨੂੰ ਵੋਟ ਪਾਈ ਆ, ਕਿਹਨੂੰ ਨਹੀਂ ਪਾਈ ਆ, ਨਾ ਮੈਂ ਇਸ ਚੀਜ਼ ਨੂੰ ਪੁੱਛਣਾ ਚਾਹੁੰਦੀ ਆ, ਪਰ ਮੈਂ ਕੀ ਕਹਿਣਾ ਚਾਹੋਗੇ, ਜਿਹੜੀ ਵੀ ਸਰਕਾਰ ਬਣਦੀ ਆ ਉਹਨੂੰ ਕੀ ਮੈਸੇਜ ਦੇਣਾ ਚਾਹੋਗੇ ਯੂਥ ਦੇ ਰਿਗਾਰਡਿੰਗ?
ਹਾਂਜੀ। ਮੈਸੇਜ ਤਾਂ ਇਹੀ ਦੇਣਾ ਚਾਹਾਂਗੇ ਕਿ ਜੋ ਦੇਸ਼ ਵਿੱਚ ਮੁੱਦੇ ਚੱਲ ਰਹੇ ਆ ਉਹਨਾਂ ਵਾਸਤੇ ਉਹ ਜ਼ਰੂਰ ਗੌਰ ਕਰਨ, ਕਿਉਂਕਿ ਦੇਸ਼ ਵਿੱਚ ਬੇਰੁਜ਼ਗਾਰੀ, ਮਹਿੰਗਾਈ ਅਤੇ ਕਿਸਾਨਾਂ ਨੂੰ ਲੈ ਕੇ ਕਾਫੀ ਜ਼ਿਆਦਾ ਮੁੱਦੇ ਚੱਲ ਰਹੇ ਆ, ਜਿਹਦੇ ਅਕੋਰਡਿੰਗ ਕਿ ਜਿਹੜੀ ਪਹਿਲੀ ਸਰਕਾਰ ਉਹਨਾਂ ਨੇ ਕੁਛ ਨਹੀਂ ਕੀਤਾ ਅਤੇ ਹੁਣ ਆਉਣ ਵਾਲੀ ਸਰਕਾਰ ਕੋਲ ਇਹੀ ਉਮੀਦ ਕੀਤੀ ਜਾਂਦੀ ਹੈ ਕਿ ਉਹ ਇਹਨਾਂ ਮੁੱਦਿਆਂ ਦੇ ਉੱਤੇ ਪਲੀਜ਼ ਗੌਰ ਜ਼ਰੂਰ ਪਾਉਣ।
ਤੁਸੀਂ ਵੋਟ ਪਾਉਣ ਆਏ ਹੋ, ਆਪਣਾ ਅਧਿਕਾਰ ਤੁਸੀਂ ਇਸਤੇਮਾਲ ਕੀਤਾ ਹੈ, ਤੁਸੀਂ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਕਿ ਅੱਜ ਵੇਖਣ 'ਚ ਮਿਲ ਰਿਹਾ ਆ ਕਿ ਉਹਨਾਂ ਓਨੀ VOTING ਨਹੀਂ ਹੋ ਰਹੀ ਆ, ਕਾਫੀ ਦਸ ਗਿਆਰਾਂ ਦਾ ਟਾਈਮ ਹੋ ਚੁੱਕਾ ਆ, ਜਿੰਨੀ VOTING ਹੋਣੀ ਚਾਹੀਦੀ ਆ ਓਨੇ ਲੋਕ ਘਰਾਂ ਤੋਂ ਨਹੀਂ ਨਿਕਲ ਰਹੇ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਉਹਨਾਂ ਲੋਕਾਂ ਨੂੰ?
ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਤੁਹਾਡਾ ਵੋਟ ਪਾਉਣ ਦਾ ਤੁਹਾਡਾ ਰਾਈਟ ਹੈ, ਤੁਹਾਨੂੰ ਉਹ ਯੂਜ਼ ਕਰਨਾ ਚਾਹੀਦਾ। ਉੱਤੇ ਚਾਹੇ ਕੋਈ ਵੀ ਸਰਕਾਰ ਬੈਠੇ, ਲੇਕਿਨ ਤੁਹਾਨੂੰ ਆਪਣੇ ਵੋਟ ਦਾ ਇਸਤੇਮਾਲ ਜ਼ਰੂਰ ਕਰਨਾ ਚਾਹੀਦਾ। ਸ਼ਾਇਦ ਤੁਸੀਂ ਜੋ ਚਾਹੁੰਦੇ ਹੋ, ਤਾਂ ਜੋ ਤੁਹਾਨੂੰ ਸਰਕਾਰ ਚਾਹੀਦੀ, ਸ਼ਾਇਦ ਉਹੀ ਤੁਹਾਡੀ ਇੱਕ ਵੋਟ ਨਾਲ ਉਹ ਸਰਕਾਰ ਬਣ ਜਾਵੇ। ਇਸ ਲਈ ਘਰੇ ਬੈਠ ਕੇ ਕੋਈ ਫਾਇਦਾ ਨਹੀਂ, ਆਪਣੀ ਵੋਟ ਜਿਹੜੀ ਤੁਹਾਨੂੰ ਹੈ ਰਾਈਟ ਆ, ਉਹਨੂੰ ਯੂਜ਼ ਕਰੋ।
ਆਓ ਸਾਡੇ ਨਾਲ ਇੱਕ ਹੋਰ ਪਰਸਨ ਨੇ ਜਿਨ੍ਹਾਂ ਨੇ ਅੱਜ ਆਪਣੀ ਵੋਟ ਦਾ ਪਹਿਲੀ ਵਾਰੀ ਪਾਉਣ ਗਏ ਨੇ, ਆਪਣੇ ਅਧਿਕਾਰ ਦਾ ਇਸਤੇਮਾਲ ਕੀਤਾ ਹੈ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਉਹ ਕੀ ਕਹਿਣਾ ਚਾਹੁੰਦੇ ਆ। ਸਰ, ਮੈਂ ਇਹਨਾਂ ਨੂੰ ਕੁਐਸਚਨ ਨੂੰ ਪੁੱਛ ਚੁੱਕੀ ਹਾਂ, ਪਰ ਮੈਂ ਤੁਹਾਨੂੰ ਇੱਕ ਹੀ ਕੁਐਸਚਨ ਪੁੱਛਾਂਗੀ ਕਿ ਕੀ ਕਾਰਨ ਆ ਕਿ ਜਿਹੜਾ ਵੋਟਰ ਅੱਜ ਬਹੁਤ ਘੱਟ ਘਰਾਂ ਤੋਂ ਨਿਕਲ ਰਿਹਾ ਆ ਵੋਟ ਪਾਉਣ, ਪਰ ਤੁਸੀਂ ਅੱਜ ਆਪਣੀ ਵੋਟ ਦਾ ਇਸਤੇਮਾਲ ਕੀਤਾ ਹੈ ਫਸਟ ਟਾਈਮ, ਕੀ ਕਾਰਨ ਕੀ ਸਮਝਦੇ ਹੋ ਉਸ ਚੀਜ਼ ਨੂੰ?
ਐਕਚੁਅਲੀ ਮੈਮ, I think ਗਰਮੀ ਵੀ ਹੈ ਜ਼ਿਆਦਾ, ਇਸ ਲਈ ਲੋਕ ਬਾਹਰ ਨਹੀਂ ਆ ਰਹੇ, ਬਟ ਸੁਬਾਹ ਦਾ ਟਾਈਮ ਹੈ, ਲੋਕਾਂ ਨੂੰ ਆ ਜਾਣਾ ਚਾਹੀਦਾ ਵਾ। ਇਸ ਚੀਜ਼ ਨੂੰ ਲੈ ਕੇ ਪਤਾ ਨਹੀਂ ਕਿਉਂ ਲੋਕ ਇੰਨੇ ਅਵੇਅਰ ਕਿਉਂ ਨਹੀਂ ਹੋ ਰਹੇ ਕਿ ਆਪਣੇ ਵੋਟ ਦਾ ਅਧਿਕਾਰ ਦਾ ਯੂਜ਼ ਕਿਉਂ ਨਹੀਂ ਕਰ ਰਹੇ। ਮੈਂ ਤਾਂ ਲੋਕਾਂ ਨੂੰ ਇਹੀ ਕਹਿਣਾ ਚਾਹਾਂਗਾ ਕਿ ਸਰ, ਆਪਣਾ ਦੋ ਮਿੰਟ ਦਾ ਜਾਂ ਚਾਰ ਮਿੰਟ ਜੋ ਵੀ ਆਪਣੇ ਟਾਈਮ ਨਿਕਲਦਾ ਵਾ, ਉਹ ਆ ਕੇ ਸਭ ਤੋਂ ਪਹਿਲਾਂ ਆਪਣੇ ਵੋਟ ਦੇ ਅਧਿਕਾਰ ਦਾ ਯੂਜ਼ ਕਰੋ। ਇਹੀ ਮਤਲਬ ਵਧੀਆ ਰਹੇਗਾ ਤੁਹਾਡੇ ਵਾਸਤੇ ਵੀ ਤੇ ਸ- ਉੱਪਰ ਜੋ ਸਰਕਾਰ ਬੈਠੇਗੀ ਉਹਨਾਂ ਵਾਸਤੇ ਵੀ ਹੋਏਗਾ। ਸੋ ਪਲੀਜ਼ ਆਪਣਾ ਵੋਟ ਦਾ ਅਧਿਕਾਰ ਸਰ ਜ਼ਰੂਰ ਆ ਕੇ ਯੂਜ਼ ਕਰਨ ਤੇ ਟਾਈਮ ਕੱਢਣ ਇਸ ਚੀਜ਼ ਲਈ।
ਤੁਸੀਂ ਵੋਟ ਦਾ ਅਧਿਕਾਰ ਯੂਜ਼ ਕੀਤਾ ਆ, ਕਿਵੇਂ ਲੱਗ ਰਿਹਾ ਤੁਹਾਨੂੰ?
ਮੈਮ, ਬਹੁਤ ਵਧੀਆ ਲੱਗ ਰਿਹਾ। ਮੈਂ ਇਹੀ ਉਮੀਦ ਰੱਖਾਂਗਾ ਕਿ ਜੋ ਸਰਕਾਰ ਉੱਪਰ ਜੋ ਜੋ ਵੀ ਬਣਦੀ ਹੈ, ਮੇਰੇ ਵੱਲੋਂ ਜੋ ਵੀ ਵੋਟ ਪਾਈ ਗਈ ਹੈ, ਜੋ ਵੀ ਉੱਪਰ ਸਰਕਾਰ ਬਣਦੀ ਹੈ, ਉਮੀਦ ਇਹੀ ਰਹੇਗੀ ਕਿ ਕਿਸਾਨਾਂ ਦੇ ਮੁੱਦਿਆਂ ਨੂੰ ਲੈ ਕੇ ਜਾਂ ਹੋਰ ਮੁੱਦਿਆਂ ਨੂੰ ਲੈ ਕੇ ਇਹਨਾਂ ਬਾਰੇ ਵੀ ਧਿਆਨ ਦਿੱਤਾ ਜਾਏ ਸਰਕਾਰ ਵੱਲੋਂ।
ਸੋ ਤੁਸੀਂ ਦੇਖ ਚੁੱਕੇ ਹੋ ਇਹਨਾਂ ਦੇ ਵਿਚਾਰ ਜਿਹੜੇ ਆ, ਫਸਟ ਟਾਈਮ ਇਹਨਾਂ ਨੇ ਆਪਣੀ ਵੋਟ ਦਾ ਇਸਤੇਮਾਲ ਕੀਤਾ ਹੈ, ਆਪਣੇ ਯੂਥ ਨੇ ਵਿਚਾਰ ਰੱਖਿਆ। ਖਾਸ ਕਰਕੇ ਯੂਥ ਦੇ ਵਿਚਾਰਾਂ ਵੱਲ ਸਾਨੂੰ ਜ਼ਰੂਰ ਧਿਆਨ ਦੇਣਾ ਚਾਹੀਦਾ ਹੈ।
ਵੋਟਰਾਂ ਨਾਲ ਅਸੀਂ ਗੱਲਬਾਤ ਕਰਾਂਗੇ ਜਿਹੜੇ ਵੋਟ ਪਾਉਣ ਵਾਸਤੇ ਆਏ ਹਨ। ਸਾਡੇ ਨਾਲ ਇੱਕ ਵਿਅਕਤੀ ਮੌਜੂਦ ਹਨ ਜਿਹੜੇ ਕਿ ਆਪਣੇ ਅਪਾਹਿਜ ਨੇ, ਪਰ ਉਹ ਵੋਟ ਪਾਉਣ ਵਾਸਤੇ ਆਏ ਹਨ। ਅਸੀਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਕੀ ਨਾਂ ਜੀ?
ਵਿਜੇ ਕੁਮਾਰ।
ਵਿਜੇ ਕੁਮਾਰ ਜੀ, ਕਿੱਥੋਂ ਆਏ ਜੀ?
ਹਾਂਜੀ, ਮੈਂ ਕੈਂਪ ਚੋਂ, ਗਾਂਧੀ ਨਗਰ ਕੈਂਪ 'ਚੋਂ।
ਅੱਜ ਤੁਸੀਂ ਵੋਟ ਪਾਉਣ ਵਾਸਤੇ ਆਏ ਹੋ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ। ਅਸੀਂ ਤਾਂ ਵੀ ਆਉਂਦੇ ਹਾਂ ਕਿ ਪੰਜਾਬ ਆ ਤੇ ਬਟਾਲੇ ਵਾਸਤੇ ਕੋਈ ਵਧੀਆ ਜਿਹਾ ਕਾਰੋਬਾਰ ਖੁੱਲ੍ਹਿਆ ਜਾਏ, ਅਸੀਂ ਵੀ ਕਾਰੋਬਾਰ ਕੋਈ ਕਰੀ ਕਰ ਸਕੀਏ। ਅਸੀਂ ਖੱਜਲ ਹੁੰਦੇ ਹਾਂ ਰੋੜੀ ਕੁੱਟ ਕੁੱਟ ਕੇ, ਧੁੱਪੇ ਸੜਨੇ ਹਾਂ। ਅਸੀਂ ਆਵੇ ਜਾਂਦੇ ਹਾਂ ਕਿ ਕਿਹੜੀ ਵੀ ਸਰਕਾਰ ਆਉਂਦੀ ਆ ਨਾ, ਉਹ ਹੀ ਅੱਛੇ ਕੰਮ ਕਰੇ, ਕੋਈ ਫੈਕਟਰੀ ਖੋਲ੍ਹ ਦੇ, ਅਸੀਂ ਵੀ ਚਲੋ ਉੱਥੇ ਕੰਮ ਕਾਰ ਕਰ ਸਕਦੇ ਹਾਂ। ਜਾਂ ਸਾਡੇ ਵਰਗਿਆਂ ਨੂੰ ਕੋਈ, ਦੋਵੇਂ ਜੀ ਹੈਂਡੀਕੈਪ ਆ, ਸਾਡੇ ਵਰਗਿਆਂ ਨੂੰ ਕੋਈ ਨੌਕਰੀ ਦਿੱਤੀ ਜਾਏ।
ਕੁਝ ਲੋਕ ਸਹੀ ਸਲਾਮਤ ਨੇ ਤਾਂ ਵੀ ਘਰਾਂ ਚੋਂ ਨਹੀਂ ਨਿਕਲਦੇ ਵੋਟ ਪਾਉਣ ਵਾਸਤੇ, ਕੋਈ ਗਰਮੀ ਦਾ ਬਹਾਨਾ ਮਾਰਦੇ ਨੇ, ਕੋਈ ਰੁਝੇਵਿਆਂ ਦਾ ਬਹਾਨਾ ਮਾਰਦੇ। ਤੁਸੀਂ ਪਰ ਵੋਟ ਪਾਉਣ ਵਾਸਤੇ ਆਏ ਹੋ, ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਵੋਟ ਪਾਉਣ ਵਾਸਤੇ ਨਹੀਂ ਆਏ?
ਅਸੀਂ ਤਾਂ ਆਵੇ ਜਾਂਦੇ ਹਾਂ ਕਿ ਵੋਟ ਸਭ ਪਾਉਣੀ ਚਾਹੀਦੀ ਆ, ਅਧਿਕਾਰ ਆ ਵੋਟ ਦਾ, ਆ ਜ਼ਰੂਰ ਪਾਉਣੀ ਚਾਹੀਦੀ ਆ। ਬਹੁਤ ਵਧੀਆ ਵੋਟ ਆ, ਅਸੀਂ ਆਨੇ ਸਭ ਪਾਉਣੀ ਚਾਹੀਦੀ ਆ। ਅਸੀਂ ਲੋਕਾਂ ਨੂੰ ਵੀ ਕਹਾਂਗੇ ਗਲੀ ਮੁਹੱਲੇ ਨੂੰ ਕਿ ਜਾ ਕੇ ਵੋਟ ਪਾ ਕੇ ਆਓ, ਜਾ ਕੇ ਸਰਕਾਰ ਚੁਣੋ, ਕਿਹੜੀ ਮਰਜ਼ੀ ਚੁਣੋ, ਚੁਣੋ ਵਧੀਆ ਜੀ।
ਇੱਕ ਵਾਰ ਦੱਸ ਦਿਓ ਤੁਸੀਂ ਨਿਸ਼ਾਨ ਜਿਹੜਾ ਵੋਟ ਪਾ ਕੇ ਆਏ ਹੋ, ਜਿਹੜਾ ਨਿਸ਼ਾਨ ਅੰਦਰ ਲੱਗਾ ਉਂਗਲ ਤੇ, ਨਿਸ਼ਾਨ ਦਿਖਾ ਦਿਓ ਇੱਕ ਵਾਰ ਕੈਮਰੇ ਵੱਲ ਨੂੰ। ਤਾਂ ਦੇਖੋ ਜੀ, ਵੋਟ ਪਾਉਣ ਵਾਸਤੇ ਆਏ ਆ ਨਾ, ਸਾਰਿਆਂ ਨੂੰ ਅਪੀਲ ਕਰਦੇ ਆ ਕਿ ਤੁਸੀਂ ਵੋਟ ਦੇ ਹੱਕ ਦਾ ਇਸਤੇਮਾਲ ਜ਼ਰੂਰ ਕਰੋ, ਕਿਉਂਕਿ ਲੋਕਤੰਤਰ ਦੇ ਵਿੱਚ ਵੋਟਾਂ ਰਾਹੀਂ ਸਰਕਾਰ ਚੁਣੀ ਜਾਂਦੀ ਹੈ, ਜਿਹੜੀ ਸਰਕਾਰ ਤੁਹਾਡੀ ਆਵਾਜ਼ ਨੂੰ ਸੁਣਦੀ ਹੈ ਔਰ ਤੁਹਾਡੇ ਜਿਹੜੇ ਕੰਮਾਂ ਨੂੰ ਪੂਰਾ ਕਰਦੀ ਹੈ। ਇਸ ਕਰਕੇ ਇਹਨਾਂ ਵੱਲੋਂ ਕਹਿਣਾ ਸਾਰਿਆਂ ਨੂੰ ਕਿ ਵੋਟ ਜ਼ਰੂਰ ਪਾਓ, ਲੋਕਤੰਤਰ ਵਿੱਚ ਵੋਟ ਇੱਕ ਵੱਡਾ ਅਧਿਕਾਰ ਹੈ। ਵੇਖਦੇ ਰਹੋ ਚੈਨਲ ਦਾ R N news.